ਭਾਜੀ ਨਵ ਲਾਹੌਰੀਆ, ਉਹ ਏ ਕੈਟਾਗਰੀ ਦਾ ਗੈਂਗਸਟਰ। ਤੇ ਉਹ ਭਾਜੀ ਜਿੱਥੇ ਮੇਰਾ ਪੁਰਾਣਾ ਘਰ ਹੈ, ਮੇਰੇ ਘਰ ਦੇ ਨਾਲ ਉਹਦੇ ਨਾਨਕੇ ਸੀ। ਤੇ ਉਹ ਮੇਰਾ ਬਚਪਨ ਦਾ ਦੋਸਤ ਸੀਗਾ। ਤੇ ਉਹ ਭਾਜੀ ਕਿਸੇ ਕੇਸ 'ਚ ਇੱਥੇ ਭਗੌੜਾ ਰਹਿ ਰਿਹਾ ਸੀ ਤੇ ਭਗੌੜਾ ਸੀਗਾ। ਤੇ ਉਹਦਾ ਮੈਨੂੰ ਫੋਨ ਆਉਂਦਾ ਆ ਕਿ ਮੈਂ ਅੰਬਾਲੇ ਕੋਲ ਆ, ਕਿ ਤੇਰਾ ਇੱਧਰ ਕੋਈ ਲਿੰਕ ਹੈਗਾ ਵੀ ਤੂੰ ਮੈਨੂੰ ਕਿਤੇ ਰਖਵਾ ਸਕਦਾ? ਉਹ ਸਾਡੇ ਸਮਾਣੇ, ਮਤਲਬ ਸਾਡੇ ਸਮਾਣੇ ਵਿਆਹੇ ਹੋਏ ਨੇ, ਉਹ ਉੱਥੋਂ ਦਾ ਸੁਨਿਆਰਾ ਆ। ਤੇ ਉਹ ਮੇਰਾ ਦੋਸਤ ਸੀਗਾ। ਤੇ ਮੈਨੇ ਭਾਜੀ ਕੀ ਕਹਿੰਦੇ ਨੇ ਕਿਹਾ ਵੀ ਕਿ ਹਾਂ, ਕਿ ਮੈਨੇ ਉਹ ਭਾਜੀ ਸੁਨਿਆਰੇ ਕੋਲੇ ਨਵ ਲਾਹੌਰੀਏ ਨੂੰ ਰਖਵਾ ਦਿੱਤਾ।
ਨਵ ਲਾਹੌਰੀ।
ਰਖਵਾ ਦਿੱਤਾ। ਤੇ ਭਾਜੀ ਉਹ ਸੁਨਿਆਰੇ ਨੇ ਕੀ ਕਹਿੰਦੇ ਨੇ ਦੇਖਿਆ ਕਿ ਇਹਨਾਂ ਕੋਲ ਪਿਸਟਲ ਵਗੈਰਾ ਨੇ। ਉਹਦੇ ਕੋਲੇ ਭਾਜੀ ਕਿਸੇ ਵੱਡੇ ਸੁਨਿਆਰੇ ਦਾ ਸੋਨਾ 35 ਕਿਲੋ ਗੋਲਾਈ ਲਈ ਆਂਦਾ ਸੀ। ਤੇ ਉਹਨੇ ਇਹਨਾਂ ਕੋਲੇ ਖਬਰ ਦਿੱਤੀ ਕਿ ਮੇਰੇ ਕੋਲੇ ਇੱਕ ਬੰਦਾ ਆ, ਮੈਂ ਤੁਹਾਨੂੰ 35 ਕਿਲੋ ਸੋਨਾ ਲੁਟਵਾ ਸਕਦਾ। ਨਵ ਨੇ ਦੇਖਿਆ ਕਿ ਇਹ ਕੰਮ ਵੱਡਾ ਆ ਤੇ ਉਹਨੇ ਵਿੱਚ ਅੰਕਿਤ ਭਾਦੂ, ਜਿਸ ਦਾ ਐਨਕਾਊਂਟਰ ਹੋ ਗਿਆ ਸੀ ਜੀਰਕਪੁਰ, ਪੰਜਾਬ ਪੁਲਿਸ ਨੇ ਐਨਕਾਊਂਟਰ ਕਰਤਾ ਸੀ।
ਜਿਹਦੇ ਫਾਦਰ ਨੇ ਮੇਰੇ ਖਿਆਲ ਉਹਦੀ ਡੈੱਡ ਬੋਡੀ ਵੀ ਨਹੀਂ ਚੱਕੀ ਸੀ।
ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਸਹੀ ਗੱਲ ਕਰ ਰਹੇ ਹੋ। ਤੇ ਅੰਕਿਤ ਭਾਦੂ ਤੇ ਅਕਸ਼ੇ ਪਹਿਲਵਾਨ, ਉਹ ਵੀ ਏ ਕੈਟਾਗਰੀ ਦਾ ਗੈਂਗਸਟਰ ਹੈ ਹਰਿਆਣੇ ਦਾ, ਤੇ ਸਚਿਨ ਭਾਣਜਾ ਤੇ
ਸਚਿਨ ਬਿਸ਼ਨੋਈ ਜਿਹੜਾ ਲਾਰੈਂਸ ਦਾ ਭਾਂਜਾ।
ਬਿਲਕੁਲ ਬਿਲਕੁਲ। ਤੇ ਰਾਜੂ ਬਸੋਦੀ, ਕਾਲਾ ਰਾਣਾ, ਉਹ ਇਸ ਕੇਸ 'ਚ ਆ ਗਏ। ਲੇਕਿਨ ਜਦੋਂ ਇਹ ਸੁਨਿਆਰੇ ਨੂੰ ਲੁੱਟਣ ਜਾਂਦੇ ਨੇ, ਸੁਨਿਆਰਾ ਅੰਕਿਤ ਭਾਦੂ ਦਾ ਪਿਸਟਲ ਫੜ ਲੈਂਦਾ। ਉਹ ਪਿਸਟਲ ਫੜ ਲੈਂਦਾ ਭਾਜੀ। ਅੰਕਿਤ ਭਾਦੂ ਨੇ ਪਹਿਲਾਂ ਇਹਨੇ ਮਰਡਰ ਕੀਤੇ ਹੋਏ ਸੀ, ਉਹ ਬਿਲਕੁਲ ਝਿਜਕਦਾ ਨਹੀਂ, ਉਹ ਸੁਨਿਆਰੇ ਤੇ ਗੋਲੀ ਮਾਰ ਦਿੰਦਾ, ਜਿੱਥੇ ਸੁਨਿਆਰੇ ਦੀ ਡੈਥ ਹੋ ਜਾਂਦੀ ਹੈ। ਨਾਲ ਉਸਦੇ ਨੌਕਰ ਦੇ ਵੀ ਗੋਲੀ ਵੱਜਦੀ ਹੈ, ਲੇਕਿਨ ਉਸਦਾ ਨੌਕਰ ਬਚ ਜਾਂਦਾ ਹੈ। ਇਹ ਭਾਜੀ ਉੱਥੋਂ ਨਿਕਲ ਆਉਂਦੇ ਨੇ। ਉਸ ਤੋਂ ਬਾਅਦ ਭਾਜੀ ਜਿਹੜਾ ਸਾਰਾ ਕੇਸ ਸ਼ੁਰੂ ਹੁੰਦਾ ਹੈ, ਉਹ ਸੁਨਿਆਰਾ ਫੜ ਲਿਆ ਜਾਂਦਾ ਹੈ ਜਿਹਨੇ ਇਹ ਸਾਰਾ ਕੰਮ ਕਰਵਾਇਆ ਸੀ। ਪੁਲਿਸ ਉਸ ਸੁਨਿਆਰੇ ਤੱਕ ਪਹੁੰਚ ਜਾਂਦੀ, because ਇਹ ਕੇਸ ਉੱਥੋਂ ਦਾ ਬਹੁਤ ਹਾਈਲਾਈਟ ਕੇਸ ਸੀ। ਇਸ ਕੇਸ ਕਰਕੇ ਬਹੁਤ ਧਰਨੇ ਲੱਗੇ, ਐਮਐਲਏ ਦੀ ਬਹੁਤ ਬਦਨਾਮੀ ਹੋਈ ਤੇ ਉਸ ਟਾਈਮ ਐਸਪੀ ਦੀ ਵੀ ਬਦਲੀ ਹੋ ਗਈ ਸੀ 4 ਦਿਨਾਂ 'ਚ ਇਸ ਕੇਸ ਕਰਕੇ।
ਇਸ ਕੇਸ ਕਰਕੇ।
ਇਸ ਕੇਸ ਕਰਕੇ ਐਸਪੀ ਆਸਥਾ ਮੋਦੀ ਸੀ, ਉਹਨਾਂ ਦੀ ਬਦਲੀ ਹੋ ਗਈ ਸੀ। ਤੇ ਬਟ ਜਦੋਂ ਸੁਨਿਆਰਾ ਫੜ ਲਿਆ ਜਾਂਦਾ, ਉਹ ਨਵ ਦਾ ਨਾਮ ਤੇ ਲੈ ਜਾਂਦਾ, ਬਟ ਉਹਨੂੰ ਬਾਕੀਆਂ ਬਾਰੇ ਨਹੀਂ ਪਤਾ ਹੁੰਦਾ। ਬਾਕੀਆਂ ਬਾਰੇ ਜਦੋਂ ਉਹਦੇ ਨਾਲ ਸਖਤੀ ਨਾਲ ਜ਼ਿਆਦਾ ਪੁੱਛਗਿੱਛ ਹੁੰਦੀ ਹੈ, ਵੱਡੀ ਉਮਰ ਦਾ ਸੀ, ਉਹ ਚੱਲ ਨਹੀਂ ਪਾਉਂਦਾ। ਉਹ ਕਹਿ ਦਿੰਦਾ ਕਿ ਸਿੰਮੀ ਨੇ ਨਵ ਰਖਵਾਇਆ ਸੀ ਮੇਰੇ ਕੋਲ, ਉਹਨੂੰ ਪਤਾ ਹੋਏਗਾ। ਤੇ ਭਾਜੀ ਪੁਲਿਸ ਮੈਨੂੰ ਆ ਕੇ ਇੱਥੇ ਲੱਭਣ ਲੱਗ ਜਾਂਦੀ ਹੈ। ਮੈਨੂੰ ਭਾਜੀ ਪਤਾ ਲੱਗ ਜਾਂਦਾ ਕਿ ਮੈਨੂੰ ਹਰਿਆਣੇ ਦੀ ਪੁਲਿਸ ਲੱਭ ਰਹੀ ਹੈ। ਤੇ ਬਟ ਭਾਜੀ ਮੈਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਯੂਨੀਵਰਸਿਟੀ ਦੇ ਅੱਗੋਂ, ਚੰਡੀਗੜ੍ਹ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਉਸ ਤੋਂ ਬਾਅਦ ਕੀ ਕਹਿੰਦੇ ਨੇ ਮੈਂ ਭਾਜੀ ਅੰਬਾਲਾ ਜੇਲ੍ਹ ਮੈਨੂੰ ਭੇਜ ਦਿੱਤਾ ਜਾਂਦਾ। 14 ਦਿਨ ਭਾਜੀ ਮੇਰਾ ਰਿਮਾਂਡ ਚੱਲਦਾ।
ਸ਼ੁਰੂ 'ਚ ਮੈਂ ਫਸਦਾ ਆ, ਤਾਂ ਕਰਕੇ ਭਾਜੀ ਮੈਨੂੰ ਕੇਸ ਦਾ ਮਾਸਟਰਮਾਈਂਡ ਬਣਾ ਦਿੰਦੇ ਆ ਕਿ ਇਹਨੇ ਸਾਰਿਆਂ ਨੂੰ ਮਿਲਵਾਇਆ ਸੀ।
ਤੁਹਾਨੂੰ ਮਾਸਟਰਮਾਈਂਡ ਬਣਾ ਦਿੱਤਾ?
ਮੈਨੂੰ ਮਾਸਟਰਮਾਈਂਡ ਬਣਾ ਦਿੱਤਾ ਕਿ ਇਹਨੇ ਸਾਰਿਆਂ ਨੂੰ ਮਿਲਵਾਇਆ ਸੀ। ਤੇ ਜਦੋਂ ਭਾਜੀ ਮੈਨੂੰ ਪੇਸ਼ ਕੀਤਾ, ਉਸ ਤੋਂ ਬਾਅਦ ਮੈਂ ਜਦੋਂ ਅਖਬਾਰ ਪੜ੍ਹਦਾ, ਮੈਂ ਆ ਕੇ ਸੀਆਈਏ ਸਟਾਫ ਵੈਸੇ ਹੀ ਅਖਬਾਰ ਪੜ੍ਹਦਾ, ਉਸ 'ਚ ਭਾਜੀ ਖਬਰ ਆਈ ਹੁੰਦੀ ਹੈ ਕਿ ਹਰਿਆਣਾ ਸਰਾਫਾ ਹੱਤਿਆਕਾਂਡ ਦਾ ਮਾਸਟਰਮਾਈਂਡ ਨਿਕਲਿਆ ਪੰਜਾਬ ਦਾ ਮਸ਼ਹੂਰ ਗੈਂਗਸਟਰ ਸਿੰਮੀ। ਭਾਜੀ ਇਹ ਦੇਖ ਕੇ, ਆਹ ਦੇਖੋ ਮੇਰੇ ਹੁਣ ਵੀ ਗੂਜ਼ ਬੰਪਸ ਖੜ੍ਹੇ ਹੋ ਗਏ। ਇਹ ਚੀਜ਼ ਦੇਖ ਕੇ ਭਾਜੀ ਮੈਂ ਬਿਲਕੁਲ ਬਿਲਕੁਲ ਹੀ ਮੈਨੂੰ ਐਂ ਹੋ ਜਾਂਦਾ ਹੈ। ਮੈਂ ਪੁਲਿਸ ਨੂੰ ਵੀ ਪੁੱਛਦਾ ਹਾਂ, ਲਾਈਕ ਉਹਨਾਂ ਨੇ ਮੈਨੂੰ ਕੀ ਜਵਾਬ ਦੇਣਾ ਸੀ? ਤੇ ਭਾਜੀ ਮੈਨੂੰ ਗੈਂਗਸਟਰ ਦਾ ਠੱਪਾ ਲਾ ਕੇ ਮੈਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਉਸ ਤੋਂ ਬਾਅਦ ਭਾਜੀ ਅਸਲ ਉਹ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਭਾਜੀ ਹਲੇ ਮੈਨੂੰ ਜੇਲ੍ਹ 'ਚ 5 ਦਿਨ ਹੁੰਦੇ ਆ, ਮੈਨੂੰ ਪਤਾ ਲੱਗਦਾ ਕਿ ਪੰਜਾਬ ਪੁਲਿਸ ਮੈਨੂੰ ਰਿਮਾਂਡ 'ਤੇ ਲੈਣ ਆ ਰਹੀ ਹੈ। ਤੇ ਭਾਜੀ ਮੈਨੂੰ ਪੰਜਾਬ ਪੁਲਿਸ ਰਿਮਾਂਡ 'ਤੇ ਲੈ ਕੇ ਜਾਂਦੀ ਹੈ। ਮੇਰੇ ਤੋਂ ਭਾਜੀ ਅੰਕਿਤ ਭਾਦੂ ਬਾਰੇ ਪੁੱਛਿਆ ਜਾਂਦਾ। ਮੇਰੇ ਤੋਂ ਬਹੁਤ ਸਖਤੀ ਨਾਲ ਪੁੱਛਗਿੱਛ ਹੁੰਦੀ ਹੈ, ਮੇਰਾ ਬਹੁਤ ਟੌਰਚਰ ਹੁੰਦਾ।
ਟੌਰਚਰ ਕਿਸ ਹਿਸਾਬ ਨਾਲ?
ਟੌਰਚਰ ਭਾਜੀ third degree.
Third degree.
Current ਲਾਇਆ ਜਾਂਦਾ, ਪਾਣੀ ਪਾਇਆ ਜਾਂਦਾ ਨੱਕ 'ਚ, ਸਿਰ 'ਚ ਚੱਪਲਾਂ ਮਾਰੀਆਂ ਜਾਂਦੀਆਂ ਨੇ।
ਸਿਰ 'ਚ ਚੱਪਲਾਂ ਮਾਰੀਆਂ?
ਸਿਰ 'ਚ ਚੱਪਲਾਂ ਮਾਰੀਆਂ ਜਾਂਦੀਆਂ ਨੇ ਭਾਜੀ, ਸਭ ਤੋਂ ਗੰਦਾ ਟੌਰਚਰ ਹੈ ਸਿਰ 'ਚ ਚੱਪਲ ਵਾਲਾ।
ਇੱਕ ਪਾਸੇ ਤੁਹਾਨੂੰ ਅਖਬਾਰਾਂ ਦੇ ਵਿੱਚ ਗੈਂਗਸਟਰ ਕਿਹਾ ਜਾਣ ਲੱਗ ਪਿਆ, ਕਿਉਂਕਿ ਗੈਂਗਸਟਰ ਸ਼ਬਦ ਇੰਨਾ ਵੱਡਾ, ਕਈ ਵਾਰੀ ਨੌਜਵਾਨ ਉਸ ਨੂੰ ਫੋਲੋ ਵੀ ਕਰ ਲੈਂਦੇ ਆ, ਨੌਜਵਾਨ ਕਹਿੰਦੇ ਆ ਵੀ ਮੈਂ ਉਸ ਤਰੀਕੇ ਨਾਲ ਬਣਨਾ ਚਾਹੁੰਦਾ।
ਬਿਲਕੁਲ।
ਦੂਜੇ ਪਾਸੇ ਤੁਹਾਡੇ ਆਹ ਹਾਲਾਤ ਹੋ ਰਹੇ ਸੀ।
ਬਿਲਕੁਲ। ਤੇ ਭਾਜੀ ਉਹ ਕਾਲ ਕੋਠੜੀਆਂ 'ਚ ਰਹਿ ਕੇ ਮੈਨੂੰ ਪਤਾ ਲੱਗ ਗਿਆ ਅਸਲ 'ਚ ਇਹ ਚੀਜ਼ਾਂ ਦੀ ਸੱਚਾਈ ਕੀ ਹੈ। ਜਦੋਂ ਪੁਲਿਸ ਅੱਗੇ ਬੰਦਾ ਜਾਂਦਾ ਹੈ ਨਾ, ਤੇ ਭਾਜੀ ਜਿਹੜਾ ਬੰਦਾ ਇਹੋ ਜਿਹਾ ਗੈਂਗਸਟਰ ਹੈ ਭਾਜੀ, ਉੱਥੇ ਜਾ ਕੇ ਐਵੇਂ ਬਹਿ ਜਾਂਦਾ ਹੈ, ਰੱਬ ਯਾਦ ਆ ਜਾਂਦਾ ਇਹਨਾਂ ਦੇ ਵੀ। ਬਾਹਰ ਭਾਜੀ ਰੱਬ ਨਹੀਂ ਯਾਦ ਹੁੰਦਾ ਹੈਗਾ।
ਗੈਂਗਸਟਰਾਂ ਨੂੰ ਉੱਥੇ ਜਾ ਕੇ ਰੱਬ ਵੀ ਯਾਦ ਆਇਆ।
ਬਾਹਰ ਇਹਨਾਂ ਨੂੰ ਰੱਬ ਨਹੀਂ ਯਾਦ ਹੁੰਦਾ ਹੈਗਾ। ਬਾਹਰ ਮੈਨੂੰ ਵੀ ਰੱਬ ਯਾਦ ਨਹੀਂ ਸੀ, ਪਰ ਲੇਕਿਨ ਭਾਜੀ ਪੁਲਿਸ ਅੱਗੇ ਜਾ ਕੇ ਰੱਬ ਯਾਦ ਆ ਜਾਂਦਾ ਬੰਦੇ ਨੂੰ, ਕਿਉਂਕਿ ਉਹ ਸੱਚਾਈ ਹੁੰਦੀ ਹੈ। ਜਿਹੜੀ ਇਹ ਲਾਈਫ ਹੈ ਇਹ ਝੂਠੀ ਹੈ। ਇਹ ਚਮਕ ਦਮਕ ਲੱਗਦੀ ਹੈ ਕਿ ਹਾਂ ਜੀ ਸਾਡੀ ਬਦਮਾਸ਼ੀ ਹੈ, ਸਾਡੇ ਤੋਂ ਲੋਕ ਡਰਦੇ ਨੇ, ਲੇਕਿਨ ਭਾਜੀ ਨਹੀਂ, ਕੁਛ ਐਦਾਂ ਦਾ ਕੁਛ ਨਹੀਂ ਹੁੰਦਾ ਹੈਗਾ। ਜਦੋਂ ਪੁਲਿਸ ਆਪਦੀ ਆਈ ਤੇ ਆਉਂਦੀ ਹੈ, ਇੱਕ ਮਿੰਟ 'ਚ ਬੰਦੇ ਨੂੰ ਉਸਦੀ ਔਕਾਤ ਦਿਖਾ ਦਿੰਦੀ ਹੈ। ਫਿਰ ਭਾਜੀ ਮੈਨੂੰ ਅੰਬਾਲਾ ਜੇਲ੍ਹ ਭੇਜਿਆ ਗਿਆ।
ਤੁਸੀਂ ਮਾੜਾ ਜਿਹਾ ਉਹ ਐਲੈਬੋਰੇਟ ਕਰੋ, ਟੌਰਚਰ ਕਿਸ ਤਰੀਕੇ ਨਾਲ ਹੁੰਦਾ ਸੀ?
ਟੌਰਚਰ ਭਾਜੀ ਕਰੰਟ ਲਾਇਆ ਜਾਂਦਾ ਪ੍ਰਾਈਵੇਟ ਪਾਰਟ 'ਤੇ।
ਪ੍ਰਾਈਵੇਟ ਪਾਰਟਸ 'ਤੇ?
ਬਿਲਕੁਲ। ਤੇ ਉੱਥੇ ਸਿੱਧਾ ਕਿਹਾ ਜਾਂਦਾ ਹੈ ਕਿ ਤੈਨੂੰ ਨਾਮਰਦ ਬਣਾ ਦਾਂਗੇ, ਨਹੀਂ ਸਾਨੂੰ ਸੱਚ ਦੱਸ ਦੇ।
ਇਹ ਗੱਲ ਤੁਹਾਨੂੰ ਕਹੀ?
ਬਿਲਕੁਲ ਜੀ, ਕਿ ਤੂੰ ਬੱਚਾ ਨਹੀਂ ਪੈਦਾ ਕਰ ਸਕੇਗਾ। ਤੇ ਭਾਜੀ ਉੱਥੇ SPD ਬੈਠੇ ਸੀਗੇ, ਬਿਕਰਮਜੀਤ ਸਿੰਘ ਬਰਾੜ ਬੈਠੇ ਸੀ, ਸ਼ਮਿੰਦਰ ਸਿੰਘ। ਬਟ ਮੈਨੂੰ ਬਿਕਰਮਜੀਤ ਸਿੰਘ ਬਰਾੜ ਨੇ ਬੜੇ ਪਿਆਰ ਨਾਲ ਕਿਹਾ, ਕਹਿੰਦੇ ਵੀ ਤੇਰੀ ਇੱਕੋ ਗਲਤੀ ਹੈ, ਤੂੰ ਇਹਨਾਂ ਦਾ ਦੋਸਤ ਹੈ, ਤੇ ਇਹ ਗਲਤੀ ਕੋਈ ਛੋਟੀ ਨਹੀਂ ਹੈ, ਇਹ ਗਲਤੀ ਬਹੁਤ ਵੱਡੀ ਹੈ। ਅਸੀਂ ਮੰਨ ਸਕਦੇ ਹਾਂ ਤੂੰ ਕਿਸੇ ਕੇਸ 'ਚ ਨਹੀਂ ਹੈਗਾ, ਅਸੀਂ ਮੰਨ ਸਕਦੇ ਹਾਂ ਤੂੰ ਕਿਸੇ ਗੱਲ 'ਚ ਨਹੀਂ ਹੈਗਾ, ਲੇਕਿਨ ਤੂੰ ਉਹਨਾਂ ਦਾ ਦੋਸਤ ਹੈ। ਇਹੀ ਚੀਜ਼ ਸਾਡੇ ਲਈ ਬਹੁਤ ਮਾਇਨੇ ਰੱਖਦੀ ਹੈ, ਕਿਉਂਕਿ ਉਸ ਟਾਈਮ ਅੰਕਿਤ ਭਾਦੂ ਨੇ ਬਹੁਤ ਜ਼ਿਆਦਾ ਮਰਡਰ ਕਰ ਰੱਖੇ ਸੀ। ਇਹ ਤਿੰਨ ਚਾਰ ਸਟੇਟਾਂ ਦਾ ਵਾਂਟਡ ਸੀਗਾ।
ਲਾਰੈਂਸ ਦਾ ਗੈਂਗ ਸਾਰਾ ਹੀ ਚਲਾ ਰਿਹਾ ਸੀ, ਅੰਕਿਤ ਭਾਦੂ ਹੀ ਚਲਾ ਰਿਹਾ।
ਅੰਕਿਤ ਭਾਦੂ ਚਲਾ ਰਿਹਾ ਸੀਗਾ, ਮਤਲਬ ਸਾਰੇ ਮਰਡਰ ਹੀ ਅੰਕਿਤ ਭਾਦੂ ਕਰ ਰਿਹਾ ਸੀ। ਇੰਨੇ ਮਰਡਰ ਕਿਸੇ ਨੇ ਲਾਰੈਂਸ ਪਿੱਛੇ ਕੀਤੇ ਵੀ ਨਹੀਂ ਜਿੰਨੇ ਅੰਕਿਤ ਨੇ ਕੀਤੇ ਨੇ। 20-21 ਮਰਡਰ ਕੀਤੇ ਸੀ ਉਹਨੇ।
ਹਾਂ ਵੀ 40 ਤੋਂ ਵੱਧ ਪਤਾ ਨਹੀਂ ਕਹਿੰਦੇ ਮਾਮਲੇ ਵੀ ਸੀ ਇਸ ਦੇ।
ਬਿਲਕੁਲ ਜੀ, ਬਿਲਕੁਲ। ਪੁਲਿਸ ਭਾਜੀ, ਪੰਚਕੂਲੇ ਪੁਲਿਸ ਨੇ ਉਹਦਾ ਟਰੈਪ ਲਾਇਆ। ਉਹਨੇ ਇਸ ਹਿਸਾਬ ਨਾਲ, ਉਹਦੇ ਕੋਲ ਇੰਨੇ ਮਤਲਬ ਆਪਾਂ ਕਹਿ ਸਕਦੇ ਹਾਂ ਖਤਰਨਾਕ ਹਥਿਆਰ ਸੀਗੇ, ਜਦੋਂ ਉਹਨੇ ਪੰਚਕੂਲਾ ਪੁਲਿਸ ਤੇ ਗੋਲੀ ਚਲਾਈ ਨਾ, ਪੰਚਕੂਲਾ ਪੁਲਿਸ ਵੀ ਮਤਲਬ ਸਾਈਡ ਤੇ ਹੋ ਲਈ ਸੀ ਤੇ ਉੱਥੋਂ ਨਿਕਲ ਲਿਆ ਸੀ।
ਅੰਕਿਤ ਭਾਦੂ ਕੋਲ ਆਟੋਮੈਟਿਕ ਹਥਿਆਰ ਸੀ ਤੁਸੀਂ ਕਹਿ ਰਹੇ ਹੋ।
ਖਤਰਨਾਕ ਹਥਿਆਰ ਸੀ, ਬਹੁਤ ਜ਼ਿਆਦਾ।
ਖਤਰਨਾਕ ਹਥਿਆਰ।
ਤੇ .45 ਦਾ ਪਿਸਟਲ ਸੀਗਾ ਜਿਸ ਨਾਲ ਮਰਡਰ ਹੋਇਆ ਸੀ ਸਾਡਾ। .45 ਦਾ ਪਿਸਟਲ ਭਾਜੀ ਬਹੁਤ ਮਤਲਬ ਬੜਾ ਹਥਿਆਰ ਹੈ, ਡੈਡਲੀ ਵੈਪਨ ਹੈ। ਤੇ ਉਹਦੇ ਕੋਲੇ 30 ਦਾ, 9 ਦਾ, ਮਤਲਬ ਉਹਦੇ ਕੋਲੇ ਬਹੁਤ ਖਤਰਨਾਕ ਹਥਿਆਰ ਸੀਗੇ ਭਾਜੀ। ਬਿਲਕੁਲ। ਤੇ ਤਾਂ ਹੀ ਉਹਨੇ ਮਰਡਰ ਕਰਕੇ ਸੀ ਲਾਰੈਂਸ ਪਿੱਛੇ, ਲਾਰੈਂਸ ਨੇ ਉਹਨੂੰ ਇੰਨੇ ਖਤਰਨਾਕ ਹਥਿਆਰ ਅਵੇਲੇਬਲ ਕਰਵਾ ਰੱਖੇ ਸੀਗੇ।
ਹਥਿਆਰ ਆਉਂਦੇ ਕਿੱਥੋਂ ਸੀ ਇਹਨੂੰ?
ਹਥਿਆਰ ਭਾਜੀ ਇਹ ਆਉਂਦੇ ਆ ਯੂਪੀ ਤੋਂ, ਯੂਪੀ ਬਿਹਾਰ ਤੋਂ ਆਉਂਦੇ ਆ, ਠੀਕ ਹੈ ਭਾਜੀ। ਕਈ ਬੰਦੇ ਪਾਕਿਸਤਾਨ ਤੋਂ ਪਾਰੋਂ, ਜਿਵੇਂ ਸਿੱਧੂ ਵਾਲੇ ਆਏ ਸੀਗੇ, ਐਵੇਂ ਵੀ ਆਉਂਦੇ ਆ ਭਾਜੀ। ਹੁਣ ਆਪਾਂ ਸਿੱਧੂ ਮੂਸੇ ਵਾਲੇ ਦੇ ਮਰਡਰ ਤੇ ਦੇਖਿਆ ਜਾਏ ਭਾਜੀ, ਉਹਨਾਂ ਨੇ ਬਹੁਤ ਬੜੇ ਵੈਪਨ ਮੰਗਾਏ ਹੋਏ ਸੀਗੇ ਭਾਜੀ।
ਪਾਕਿਸਤਾਨ
ਜਿਹੜੇ ਉਹ ਪਿਸਟਲ ਸੀਗੇ ਨਾ, ਉਹ ਵੀ ਲਾਈਕ AK-47 work ਕਰਦੇ ਸੀ। ਜਿੱਦਾਂ AK-47 work ਕਰਦੀ ਹੈ ਨਾ, ਉਹ ਪਿਸਟਲ ਉੱਦਾਂ ਵਰਕ ਕਰਦੇ ਸੀ।